ਚਲਾ ਚਲਾ ਲੈ ਚਲਾ ਚਲਾ ਚਲਾ।
नहीं नहीं बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੀ ਮੇਰੇ ਪੈਰਾਂ ਨੂੰ ਹੁੰਦੇ।
ਤੂੰ ਤੇ ਆਣਾ ਨਹੀਂ ਕਦੀ ਮਿਲਣ, ਮੈਂ
ਜੱਟ ਨੇ ਵਿਆਹੀ ਐਸ਼ ਦਾ ਚਰਚਾ, ਅੱਖ ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ ਵੇ, ਮੈਂ ਕਾਫੀ ਦੀ ਮੁਰੀਦ ਤੇ ਤੂੰ ਚਾਹ ਤੇ ਮਰੇ।
ਹੱਸ ਕੇ ਤੂੰ ਠੀਕ ਮੇਰਾ ਹਾਲ ਰੱਖਦਾ।
ਮੂੰਹ ਤੇ ਪੀਲਾ ਮੱਝ ਦਾ, ਮੂੰਹ ਤੇ ਪੀਲਾ ਮੱਝ ਦਾ।
ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਠੀਕ ਹੋ? ਵੀਡੀਓ ਨੂੰ ਦੋਸਤੋ ਐਂਡ ਤੱਕ ਜਰੂਰ ਦੇਖਿਆ ਕਰੋ। ਬਾਕੀ ਜੇ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ।
ਤੂੰ ਤੇ ਆਣਾ ਨਹੀਂ ਕਦੀ ਮਿਲਣ, ਮੈਂ ਹੀ ਆ ਰਹੀ ਆ। ਆਏ ਬੱਸ ਤੁਰਨ ਲੱਗੀ, ਬਸ ਆ ਗਈ ਆ। ਕੁੱਤਾ ਸ਼ਿਸ਼ ਸ਼ਿਸ਼।
ਲੈ ਦੱਸ, ਇਹ ਤਾਂ ਐਵੇਂ ਕਰਦੇ ਜਿਵੇਂ ਆਪਣੀਆਂ ਮੱਲ ਨੂੰ ਇਹਨੂੰ ਬਾਹਾਂ ਆਕੜੀਆਂ ਹੁੰਦੀਆਂ ਨੇ। ਪਾਲਾਂਗੇ ਜੱਫੀ, ਦੇ ਦਾਂਗੇ ਪੱਪੀ। ਬਸ ਮੈਂ ਇਹਨੂੰ ਇਹ ਗੱਲ ਕਹਿਣੀ ਹੈ ਵੀ ਤੂੰ ਨਾ ਹੱਟੀ। ਬਾਕੀ ਜਿਵੇਂ ਦੀਆਂ ਤੂੰ ਗੱਲਾਂ ਕਰਦੀਆਂ ਲੱਗਦੀਆਂ ਤੂੰ ਮੈਨੂੰ ਬਾਹਲੀ ਤੱਤੀ। ਚਾਹੇ ਪੈ ਜਾਵੇ ਕੋਈ ਸਿਆਪਾ, ਭਾਵੇਂ ਆ ਜੇ ਤੇਰਾ ਪਾਪਾ, ਚਾਹੇ ਚਾੜ ਦੇ ਤੇਰੇ ਕਟਾਪਾ, ਪਰ ਮੈਨੂੰ ਹੱਥ ਨਾ ਲਾਵੇ। ਉਹਨੂੰ ਕੋਈ ਸਮਝਾਵੇ, ਲੁੱਚੀ ਉਹਨਾਂ ਦੀ ਕੁੜੀ ਆ, ਘਰੇ ਬਿਠਾਵੇ ਤੇ ਪਟਾ ਪਾਵੇ। ਬਾਕੀ ਜੇ ਇਹਨੂੰ ਇੰਨਾ ਹੀ ਚਾਹਗਾ, ਜੱਫੀ ਵੀ ਪਾ ਲਾਂਗੇ, ਕੁੱਟ ਕੇ ਗਲ ਨਾਲ ਵੀ ਲਾ ਲਾਂਗੇ ਤੇ ਉੱਥੇ ਵੀ ਲਾ ਲਾਂਗੇ। ਹੁਣ ਇੱਥੇ ਓਏ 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 ਕਰਨ ਵਾਲੀ ਗੱਲ ਨਹੀਂ ਹੈਗੀ।
ਕੁੱਤਾ ਸ਼ਿਸ਼ ਸ਼ਿਸ਼।
ਦੋਸਤੋ, ਜਦੋਂ ਇਹ ਆਪ ਡਿਸ਼ ਡਿਸ਼ ਕਰਦੀ ਹੈ, ਫਿਰ ਡਿਸ਼ ਡਿਸ਼ ਤਾਂ ਹੋਊ ਗਈ।
ਟਪਾ ਟਪ ਟਪਾ ਟਪ।
ਬਾਕੀ ਦੋਸਤੋ, ਜਿਵੇਂ ਇਹਦੀਆਂ ਗੱਲਾਂ ਨੇ, ਇਹ ਮਿਲਣ ਨਹੀਂ ਜਾਂਦੀ ਹੈਗੀ, ਇਹ ਕੁਛ ਹੋਰ ਮਿਲਾਉਣ ਜਾਂਦੀ ਆ, ਜਿੰਦੇ 'ਚ ਪਾਉਣ ਜਾਂਦੀ ਆ ਇਹ ਚਾਬੀਆਂ।
ਇਹ ਹਮੇਸ਼ਾ ਹੀ ਅਮੀਰਾਂ ਦਾ ਹੀ ਫਾਇਦਾ ਕਰਦਾ।
ਨਾ ਤੂੰ ਗੱਲ ਕਿਹੜੀ ਕਰਦਾਂਗਾ ਵੀ ਅਮੀਰਾਂ ਗਰੀਬਾਂ ਵਾਲੀ ਕੋਈ ਨਹੀਂ, ਤੇਰੇ ਨਾਲ ਵੀ ਮਿਲਾ ਦਾਂਗੇ ਇਹਨੂੰ।
ਜੱਟ ਨੇ ਵਿਆਹੀ ਐਸ਼ ਦਾ ਚਰਚਾ, ਜੱਟ ਤੇ ਚੱਲਦਾ ਟੌਰ ਦਾ ਪਰਚਾ, ਕਰਦੀ ਰਹੀ ਏ ਖੜਕਾ ਦੜਕਾ, ਦਬਨ ਦਬਾਉਣ ਦਾ ਪਾੜਦੀ ਵਰਕਾ, ਕਿੱਥੇ ਪਾਉਂਦਾ ਚੋਬਰ ਫੇਰਾ ਆ, ਚਿੱਟੇ ਦਿਨ ਕਰਦਾ ਨੇਰਾ ਆ, ਜੇ ਤੂੰ ਨਾਗਣ ਜੱਟ ਸਪੇਰਾ ਆ, ਨੀ ਤੇਰੇ ਜੱਟ ਦੇ ਵਰਗਾ, ਜੱਟ ਦੇ ਵਰਗਾ ਕਿਹੜਾ ਆ, ਨੀ ਤੇਰੇ ਜੱਟ ਦੇ ਵਰਗਾ। ਹਾਂ।
ਤੇਰੇ ਜੱਟ ਦੇ ਵਰਗੇ ਇੱਥੇ ਛੱਤੀ ਫਿਰਦੇ ਨੇ, ਦੱਸ ਕਿੰਨੇ ਦਿਖਾਵਾਂ ਜਿਨ੍ਹਾਂ ਨੇ ਤਾਰਾਂ ਵੱਢੀਆਂ ਹੋਈਆਂ ਨੇ, ਫਿਰ ਲੋਕਾਂ ਨੇ ਉਹਨਾਂ ਨੂੰ ਵੀ ਵੱਢਿਆ ਗਾ। ਗੁੱਸਾ ਨਾ ਕਰੀਂ, ਉਹ ਸ਼ਕਲੋਂ ਸੱਚੀ ਉਹ ਨਸ਼ੇੜੀ ਲੱਗਦਾਗਾ। ਇਹ ਗੱਲ ਚਾਹੇ ਆਪਣੇ ਦੋਸਤਾਂ ਨੂੰ ਪੁੱਛ ਲਓ। ਦੋਸਤੋ, ਕਮੈਂਟ ਕਰਕੇ ਦੱਸਿਓ, ਲੱਗਦਾ ਕਿ ਨਾ?
अरे बाप रे, ये तो धोती खोल रहा है।
ਤੁਸੀਂ ਵੀ ਇਹ ਗੱਲ ਸੋਚਦੇ ਹੋਵੋਗੇ ਵੀ ਇਹਨੂੰ ਕੁੜੀ ਕਿਹਨੇ ਦੇਤੀ। ਉਹ ਦੋਸਤੋ, ਕੁੜੀ ਦਿੱਤੀ ਨਹੀਂ ਹੈਗੀ, ਕੁੜੀ ਤਾਂ ਇਹਨਾਂ ਦੇ ਘਰਦਿਆਂ ਨੇ ਡਬੋਈ ਆ, ਡਬੋਈ।
ਜੇ ਤੂੰ ਨਾਗਣ ਜੱਟ ਸਪੇਰਾ ਆ, ਨੀ ਤੇਰੇ ਜੱਟ ਦੇ ਵਰਗਾ।
ਵੀ ਹੁਣ ਰੀਛ ਜੀ ਘਟਦੀ ਦੇਖਦੀ ਆ, ਮਾੜਾ ਜਿਹਾ ਢਿੱਡ ਵੀ ਚੱਕ ਦਈਏ, ਦਿਖਾ ਦਈਏ ਧੁੰਨੀ ਤੇ ਜਨਤਾ ਜਾਵੇ ਮੁੰਨੀ। ਗਾਂਧੀ ਦੋਸਤੋ, ਗਾਂਧੀ।
ਜੱਟ ਨੇ ਵਿਆਹੀ ਐਸ਼ ਦਾ ਚਰਚਾ, ਜੱਟ ਤੇ ਚੱਲਦਾ ਟੌਰ ਦਾ ਪਰਚਾ।
ਨਾਲੇ ਜਿਹੜੀ ਗੱਲ ਕਰਦੀ ਇਹ ਟੌਰ ਦੇ ਪਰਚਿਆਂ ਦੀ, ਦੋਸਤੋ ਟੌਰ ਦਾ ਪਰਚਾ ਕੋਈ ਨਹੀਂ ਚੱਲਦਾ, ਮੈਨੂੰ ਪਤਾ ਹੈਗਾ। ਇਹ ਤਾਰਾਂ ਵੱਢਦੇ ਫੜੇ ਗਏ ਨੇ ਕਈ ਵਾਰੀ। ਹੁਣ ਤਾਂ ਇਹ ਵੀ ਨਾਲ ਜਾਣ ਲੱਗ ਗਈ ਸੀ। ਕਈ ਕੇਸ ਹੋ ਗਏ, ਕਈ ਕੇਸਾਂ 'ਚ ਤਾਂ ਇਹ ਬਚ ਕੇ ਆ ਗਏ ਤੇ ਕਈ ਕੇਸਾਂ 'ਚ ਇਹਦੇ ਜਿਹਦੇ ਤੇ ਟੌਰ ਦਾ ਪਰਚਾ ਗਿਆ, ਉਹ ਖੱਲਿਆ ਤੇ ਨਾਲੇ ਪਰਚਾ ਪਵਾਇਆ। ਉਹ ਮੇਰਾ ਸਾਲਾ ਡੌਨ ਬੱਟਾ ਜੀ, ਉਹਦੇ ਤੋਂ ਭੱਜਿਆ ਨਹੀਂ ਜਾਂਦਾ ਤੇ ਇਹ ਭੱਜੇ ਆਉਂਦੀ ਹੈ, ਤਾਂ ਕਰਕੇ ਇਹ ਲਿੱਸੀ ਹੋ ਗਈ।
ਭਾਜ ਬੰਨੀ ਵੀ ਕਾਇਮ ਆ ਤੇ ਰੀਲਾਂ 'ਚ ਵੀ ਕਾਇਮ ਆ।
तुम्हें शर्म है कुछ?
ਭਾਜ ਬੰਨੀ ਤਾਂ ਮੈਨੂੰ ਲੱਗਦਾ ਪਹਿਲਾਂ ਤੋਂ ਹੀ ਕਾਇਮ ਆ, ਕਿਉਂਕਿ ਵਿਆਹ ਵੀ ਇਹਨਾਂ ਦਾ ਮੈਨੂੰ ਇਸ ਤਰ੍ਹਾਂ ਸ਼ੱਕ ਪੈ ਰਹੀ ਹੈ ਵੀ ਭੱਜ ਭੁੱਜ ਗਈ ਹੋਇਆ ਹੋਇਆਗਾ। ਨਹੀਂ, ਬਹੁਤ ਮੁਸ਼ਕਲ ਚਾਂਸ ਨੇ ਵੀ ਇਹਨਾਂ ਦਾ ਰਿਸ਼ਤਾ ਹੋ ਜਾਂਦਾ। ਇਹ ਤਾਂ ਸ਼ਕਲੋਂ ਐਵੇਂ ਲੱਗਦੇ ਜਿਵੇਂ ਸਤਾਰਾਂ ਸਾਲ ਦੀ ਜਵਾਕੜੀ ਹੁੰਦੀ ਆ, ਉਹ ਸ਼ਕਲੋਂ ਐਵੇਂ ਲੱਗਦਾ ਜਿਵੇਂ ਸਾਲਾ ਬਾਈ ਤੀਹ ਸਾਲਾਂ ਦਾ ਹੁੰਦਾ। ਉਹ ਵੀ ਭੈਣ ਦਾ ਯਾਰ ਵਿਹਲਾ ਹੀ ਆ, ਉਹਨੂੰ ਵੀ ਪਤਾ ਗਾ ਵੀ ਵਧੀਆ ਚੱਲ ਨੱਚ ਨੱਚ ਕੇ ਕੰਮ ਚੱਲੀ ਜਾਂਦਾ ਗਾ।
ਚੱਲ ਥਾਣੇਦਾਰਾ, ਸ਼ਹਿਰ ਦਾ ਗੇੜਾ ਤਾਂ ਮਾਰ ਕੇ ਆਈਏ।
ਇਹਨੂੰ ਆਪਦੇ ਆਪ 'ਚ ਐਵੇਂ ਲੱਗਦਾ ਹੋਣਾਗਾ ਵੀ ਇਹ ਬਲੈਕੀਆ ਲੱਗਦਾ, ਪਰ ਇਹ ਗੁੱਸਾ ਨਾ ਮੰਨੇ, ਇਹ ਸਮੈਕੀਆ ਲੱਗਦਾ। ਜੇ ਕਿਤੇ ਮੂੰਹ ਤੇ ਰੁਮਾਲ ਬੰਨ੍ਹ ਲਏ, ਇਹ ਡਕੈਤੀਆ ਵੀ ਲੱਗੂਗਾ। ਬਾਕੀ ਮੇਰਾ ਵੀਰ, ਮੈਂ ਤਾਂ ਤੈਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਕਿਰਪਾ ਕਰਕੇ ਸ਼ਹਿਰ ਦਾ ਗੇੜਾ ਨਾ ਮਾਰੀ। ਹੜ੍ਹਾਂ ਦੇ ਆਉਣ ਕਾਰਨ ਪੰਜਾਬ 'ਚ ਕਈ ਜਾਨਵਰ ਆ ਗਏ, ਹੋਰ ਨਾ ਕਿਤੇ ਉਹਨਾਂ ਦੇ ਭੁਲੇਖੇ ਤੇਰੇ ਡੰਡਾ ਪਰੇਡ ਹੋ ਜੇ। ਨਾਲੇ ਭੈਣ ਦੇ ਲੌੜੇ ਵੀਰ ਜੀ, ਮੈਂ ਤੁਹਾਨੂੰ ਇਹ ਗੱਲ ਵੀ ਕਹਿਣੀ ਚਾਹੁੰਦਾ ਗਾ ਵੀ ਫੇਸਬੁੱਕ ਤੇ ਵੀਡੀਓ ਪਾਇਆ ਕਰੋ, ਅਸੀਂ ਉਹ ਚਲਾਉਂਦੇ ਨਹੀਂ ਹੈਗੇ। ਇਹ ਆਪਦੇ ਆਪ ਨੂੰ ਬਲੈਕੀਆ ਸਮਝਦਾ। ਨਹੀਂ ਜੀ, ਇਹ ਬਲੈਕੀਆ ਨਹੀਂ ਹੈਗਾ, ਇਹ ਹੈਗਾ ਜੀ ਮੁੱਠਲ ਗੈਂਗ ਦਾ ਹੈੱਡ।
गजब बेइज्जती है।
ਇਹ ਜਿਹੜਾ ਥਾਣੇਦਾਰ ਦੀ ਗੱਲ ਕਰਦਾ, ਉਹ ਥਾਣੇਦਾਰ ਨਹੀਂ ਹੈਗਾ, ਉਹ ਆ ਜੀ ਠੇਕੇਦਾਰ ਜਿਹੜਾ ਮੁੱਠਾ ਮਾਰਦਾ। ਇਹ ਬਲੈਕੀਆ ਨਹੀਂ ਲੱਗਦਾ ਜੀ, ਇਹ ਲੱਗਦਾ ਗਾ ਜੀ ਨਲਾਇਕੀਆ।
ਚੱਲ ਥਾਣੇਦਾਰਾ, ਸ਼ਹਿਰ ਦਾ ਗੇੜਾ ਤਾਂ ਮਾਰ ਕੇ ਆਈਏ।
ਕਿਉਂ ਸ਼ਹਿਰ ਬੌਂਡ ਦੇਣੇ ਜਾਣਾ? ਇੱਥੇ ਦੇ ਦੇ ਜਿਹੜੀ ਦੇਣੀ ਆ, ਬਥੇਰੇ ਆ ਜਾਣਗੇ ਤੇਰੇ ਗਾਹਕ।
ਟਪਾ ਟਪ।
ਤੇਰੀ ਬੁੰਡ ਦੇ ਪੁੱਟੇ ਹੋਏ ਨੇ ਜਿਹੜੀ।
ਅੱਖ ਗੱਭਰੂ ਦੀ, ਅੱਖ ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ ਨੀ, ਅੱਖ ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ, ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ ਨੀ, ਅੱਖ ਗੱਭਰੂ ਦੀ ਤੇਰੇ ਦੀ।
ਉਹ ਗੱਭਰੂ ਦੀ ਅੱਖ ਤੇਰੇ ਜੀ ਰਕਾਨ ਤਾਂ ਲੱਭਦੀ ਐ ਤਾਂ ਕਿ ਉਹ ਫੇਰ ਸਕੇ ਕੜੱਪ ਗੁੱਲਾ ਕੈਂ। ਇਹਦੇ ਕਾਰਨ ਹੋਰ ਵੀ ਬਹੁਤ ਨੇ। ਅੱਖ ਗੱਭਰੂ ਦੀ ਤਾਂ ਵੀ ਤੈਨੂੰ ਲੱਭ ਸਕਦੀ ਹੈ ਤਾਂ ਕਿ ਉਹ ਬਾਥਰੂਮ 'ਚ ਥੋੜੀ ਜਿਹੀ ਝੁੱਟੀ ਲਾ ਸਕੇ, ਉਹਨੂੰ ਸਮਝਾ ਸਕੇ ਵੀ ਤੂੰ ਇਹਦੇ ਜੋਗਾ ਹੀ ਆ, ਇਹਦੀ ਤਾਂ ਤੈਨੂੰ ਮਿਲਣੀ ਨਹੀਂ ਹੈਗੀ।
ਇਹ ਭਗਵਾਨ ਕੀ ਜ਼ੁਲਮ ਹੈ।
ਇਸੇ ਕਰਕੇ ਟਾਈਮ ਕੱਢ, ਕੋਈ ਗੱਲ ਨਹੀਂ, ਮੈਂ ਦੇਖ ਰਿਹਾ ਗਾ, ਤੂੰ ਆਪਦਾ ਕੰਮ ਕਰ।
ਅੱਖ ਗੱਭਰੂ ਦੀ, ਅੱਖ ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ ਨੀ, ਅੱਖ ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ, ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ ਨੀ, ਅੱਖ ਗੱਭਰੂ ਦੀ ਤੇਰੇ ਦੀ।
ਨਾਲੇ ਤੋਰ ਦੇਖ ਲਓ ਮਿੱਤਰ ਪਿਆਰੋ, ਐਵੇਂ ਤੁਰਦੀ ਹੈ ਜਿਵੇਂ ਪਾਥੀਆਂ ਤੇ ਭੂੰਡ ਤੁਰਦਾ ਹੁੰਦਾ ਗਾ।
ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ ਨੀ, ਅੱਖ ਗੱਭਰੂ ਦੀ ਤੇਰੇ ਦੀ।
ਰਕਾਨ ਮੁੜ ਕੇ ਤਾਂ ਖੜੀ ਹੈ ਤਾਂ ਕਿ ਤੁਹਾਨੂੰ ਚਿੱਤੜ ਚੱਜ ਨਾਲ ਦਿਖਾਏ ਜਾ ਸਕਣ,
ਇਹ ਕੀ ਬਾਤ, ਇਹ ਕੀ ਬਾਤ ਕਰਤਾ ਹੈ ਯਾਰ।
ਰੀਲਾਂ ਤੇ ਵਿਊ ਜ਼ਿਆਦਾ ਆ ਸਕਣ। ਫੇਰ ਕਹਿੰਦੇ ਨੇ ਇਹ ਵੀ ਰਣਧੀਰ ਮਾਨ ਗਾਲਾਂ ਕੱਢਦਾ ਗਾ ਸਾਨੂੰ। ਆ ਕੱਢ ਯਾਰ ਗਾਲਾਂ ਇਹਨਾਂ ਨੂੰ ਮਾੜੀਆਂ ਜੀਆਂ।
ਦਿਓ ਬੰਦੇ ਬਣ ਜਾਓ ਸਾਰੇ, ਭੈਣ ਦਿਓ ਯਾਰੋ ਤੁਹਾਡੀ।
ਹੁਣ ਆਹ ਕਮੈਂਟ ਦੇਖ ਲਓ ਕੀ ਕਹੀ ਜਾਂਦਾ ਗਾ, ਕਹਿੰਦਾ ਸਾਰੀ ਰਾਤ ਜੀਵ ਮਾਰਾਂ ਤੇ ਤੂੰ ਸੀ ਨਾ ਕਹੀਂ।
कैसे कैसे लोग रहते हैं यार यहाँ पर।
ਆ ਹੋਰ ਕਮੈਂਟ ਪੜ੍ਹ ਦੋ ਦੋਸਤੋ, ਤੇਰੀਆਂ ਝਾੜੀਆਂ 'ਚ ਅੱਠ ਇੰਚ ਦਾ ਤੂੰ ਨਹੀਂ ਤੱਕ ਮਾਰਿਆ ਮੋਟਾ ਕੇਲਾ।
ਅੱਖ ਗੱਭਰੂ ਦੀ ਤੇਰੇ ਦੀ ਰਕਾਨ ਲੱਭਦੀ ਨੀ, ਅੱਖ
ਲੱਤ ਗੱਭਰੂ ਦੀ ਤੇਰੇ ਜਿਹੀ ਬੱਖੀ ਲੱਭਦੀ, ਤੇਰੀ ਗੱਲ ਮਿੱਤਰਾਂ ਦੀ ਪੱਪੀ ਲੱਭਦੀ।
ਇੰਨੇ ਹੜ੍ਹ ਆਏ ਹੋਏ ਨੇ ਪੰਜਾਬ ਵਿੱਚ, ਇਹਨੂੰ ਐਮ ਐਸ ਸੀ ਵੀ ਸਾਰਾ ਪੰਜਾਬ ਉਧਰ ਲੱਗਿਆ ਹੋਇਆ। ਇਸੇ ਕਰਕੇ ਇਹ ਫੇਰ ਆਪਦੇ ਕੰਮ ਨੂੰ ਕੰਟੀਨਿਊ ਕਰਦਾ ਹੋਇਆ। ਜਿੱਥੇ ਇੱਕ ਜਾਣੇ ਨੇ ਇਹਨੂੰ ਤਾਰਾਂ ਵੱਢਦੇ ਨੂੰ ਦੇਖ ਲਿਆ, ਉਹਨੇ ਪਿੰਡ ਫੋਨ ਖੜਕਾਇਆ ਤੇ ਲੋਕ ਗੁਰਦੁਆਰੇ 'ਚ ਲੌਸਮੈਂਟ ਕਰਾਤੀ। ਲੌਸਮੈਂਟ ਕਰਾਈ ਤੋਂ ਬਾਅਦ ਸਾਰਾ ਪਿੰਡ ਇਕੱਠਾ ਹੋ ਕੇ ਆ ਗਿਆ। ਇਹਨੂੰ ਪਾ ਲਿਆ ਮੂਧਾ ਤੇ ਇਹਦੇ ਚਿੱਤੜਾਂ ਤੇ ਛਿੱਤਰ ਫੇਰਿਆ। ਅੱਧੇ ਪਿੰਡ ਨੇ ਇਹਨੂੰ ਪਹਿਲਾਂ ਘੇਰਿਆ ਤੇ ਪੁੱਛਿਆ, ਤੇਰੇ ਨਾਲ ਕਿਹੜੇ ਕਿਹੜੇ ਆ? ਇਹਨੇ ਹਜੇ ਇੰਨਾ ਹੀ ਕਿਹਾ ਸੀ ਵੀ ਮੈਂ ਇਕੱਲਾ, ਤੇ ਨੰਬਰਦਾਰ ਨੇ ਜਦੀ ਚੱਕ ਲਿਆ ਬੱਲਾ। ਚਿੱਤੜਾਂ ਤੇ ਉਹ ਫੇਰੀ ਗਿਆ, ਇਹਦਾ ਰੀਲਾਂ ਵਾਲਾ ਕੀੜਾ ਛੇੜੀ ਗਿਆ। ਇਸੇ ਕਰਕੇ ਨੇ ਰੀਲ ਪਾ ਕੇ ਦੱਸਿਆਗਾ ਵੀ ਸੱਟਾਂ ਬਹੁਤ ਵੱਜੀਆਂ ਨੇ। ਜੇ ਤੁਹਾਨੂੰ ਕਹਾਣੀ ਦੱਸਦਾ ਤਾਂ ਕਹਾਣੀਆਂ ਇਹਦੇ ਪਿੱਛੇ ਬਹੁਤ ਵੱਡੀਆਂ ਨੇ। ਪਹਿਲਾਂ ਕਮੈਂਟਾਂ 'ਚ ਕੱਲੀਆਂ ਗਾਲਾਂ ਕੱਢਦੇ ਸੀ, ਹੁਣ ਪਿੰਡ ਵਾਲੇ ਲੋਕਾਂ ਨੇ ਵੀ ਗਾਲਾਂ ਕੱਢੀਆਂ ਨੇ। ਜਦੋਂ ਇਹਦੇ ਨੰਬਰਦਾਰ ਨੇ ਛਿੱਤਰ ਫੇਰਿਆ, ਨੰਬਰਦਾਰ ਨੇ ਇਹਦੇ ਤੋਂ ਕਾਫੀ ਗੱਲਾਂ ਕਢਵਾਈਆਂ, ਜਿਹਦੇ ਚੋਂ ਇਹ ਗੱਲ ਦਾ ਵੀ ਪਤਾ ਲੱਗਿਆ ਵੀ ਜਿਹੜੀ ਲੋਕਾਂ ਦੇ ਪੈਰਾਂ ਨੂੰ ਲੱਗ ਜਾਂਦੀ ਹੁੰਦੀ ਸੀ, ਉਹ ਇਹਦੀ ਉਹ ਟੱਟੀ ਹੁੰਦੀ ਸੀ। ਜਿੱਥੇ ਇਹਨੇ ਇਹ ਵੀ ਦੱਸਿਆ ਵੀ ਡਰ ਦੇ ਕਾਰਨ ਇਹਨੂੰ ਜ਼ੋਰ ਪੈ ਜਾਂਦਾ ਹੁੰਦਾ ਸੀ, ਤਾਂ ਕਰਕੇ ਇਹ ਉਹੀ ਵੱਟਾਂ ਤੇ ਬਹਿ ਜਾਂਦਾ ਸੀ। ਹੁਣ ਰਾਤ ਨੂੰ ਦੋਸਤੋ, ਜਦੋਂ ਆਪਾਂ ਬੰਦੇ ਲੱਭਦੇ ਹੁੰਦੇ ਆ, ਥੱਲੇ ਥੋੜੀ ਪਤਾ ਲੱਗਦਾ ਹੈਗਾ ਵੀ ਕੀ ਆ, ਮਿੱਧੀ ਗਈ ਹੋਣੀ ਆ, ਤੇ ਉਹ ਬੰਦਿਆਂ ਦਾ ਅਸੀਂ ਦੁੱਖ ਸਮਝ ਸਕਦੇ ਹਾਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ।
ਹੱਸ ਕੇ ਤੂੰ ਠੀਕ ਮੇਰਾ ਹਾਲ ਰੱਖਦਾ, ਜਿਵੇਂ ਕਹਾਂ ਕਰੇ ਨਾ ਸਵਾਲ ਰੱਖਦਾ, ਚਿੱਤ ਨਾਲ ਕਿੱਥ ਨਾਲ ਨਾਲ ਰੱਖਦਾ, ਵੀ ਕਿੰਨਾ ਮੇਰਾ ਸੋਹਣਿਆ ਖਿਆਲ ਰੱਖਦਾ।
ਇਹ ਇੰਨਾ ਮੇਕਅਪ ਕਰੀ ਫਿਰਦੀ ਹੈ, ਜੇ ਕਿਤੇ ਇਹਦਾ ਮੂੰਹ ਦਬਾ ਦਈਏ ਨਾ, ਇਹਦਾ ਮੂੰਹ ਐਵੇਂ ਨਿਕਲਣਾ ਜਿਵੇਂ ਕੜਕਨਾਥ ਦਾ ਚੂਚਾ ਆਉਂਦਾਗਾ। ਇੰਨੇ ਹੜ੍ਹ ਆਏ ਨੇ ਪੰਜਾਬ 'ਚ, ਇੰਨੇ ਹੜ੍ਹ ਆਏ ਨੇ, ਪਰ ਇਹ ਨਹੀਂ ਰੁੜੀ। ਫਿਰ ਇਹ ਵੀ ਕਹਿੰਦੀ ਹੁੰਦੀ ਹੈ ਵੀ ਮੈਨੂੰ ਉਹ ਗਾਲਾਂ ਕੱਢਦਾਗਾ। ਆ ਦਈ ਯਾਰ ਮਾੜੀ ਜਿਹੀ ਇਹਨਾਂ ਨੂੰ ਤਨੇਸੜੀ।
ਤੇ ਘੂਸੇ ਇਕੱਠੀਆਂ ਹਰਕਤਾਂ ਬੰਦ ਕਰ ਦੋ, ਤੁਸੀਂ ਵਿਕੇ ਹੋਏ ਆ।
ਨਾਲੇ ਮੈਨੂੰ ਇਹ ਗੱਲ ਦੱਸ ਵੀ ਤੇਰੇ ਲਈ ਜਾਨ ਦੇਣ ਲਈ ਕਿਉਂ ਤਿਆਰ ਆ? ਕਿਹੜੇ ਆਸ਼ਕ ਦੀ ਗੱਲ ਕਰਦੀ ਆ ਤੂੰ? ਪੌਡਕਾਸਟ ਕਰ ਤੇ ਉਹ ਚੀਜ਼ਾਂ ਤੇ ਚਾਨਣਾ ਪਾ। ਇਹਨਾਂ ਨਾਲ ਤੂੰ ਕਾਹਤੋਂ ਕਰੀ ਫਿਰਦੀ ਆ ਪਿਆਰ? ਦੱਸ ਦੇ ਨਾ ਤੂੰ ਕਿਹੜੇ ਦੀ ਗੱਲ ਕਰਦੀ ਆ ਯਾਰ। ਨਾਲੇ ਗੱਲਾਂ ਤੇਰੀਆਂ ਅਸੀਂ ਦੇਖੀਆਂ ਨੇ, ਚੈਟਾਂ ਵੀ ਪੜੀਆਂ ਨੇ। ਜਨਤਾ ਨੂੰ ਤੇਰਾ ਹਿਸਾਬ ਆ ਗਿਆ ਸਾਰਾ, ਸਾਨੂੰ ਪਤਾ ਲੱਗ ਗਿਆ ਤੂੰ ਲੁੱਚੀਆਂ ਗੱਲਾਂ ਉਹਦੇ ਨਾਲ ਕਰੀਆਂ ਨੇ, ਚਿੱਠੀਆਂ ਵੀ ਫੜੀਆਂ ਨੇ, ਨਾਲੇ ਫੜੇ ਤਾਂ ਗਿਫਟ ਨੇ। ਜਦੋਂ ਨਿਕਲ ਗਿਆ ਕੰਮ ਤੇਰਾ ਉਹਨਾਂ ਤੋਂ, ਜਦੋਂ ਉਹ ਪੈਸੇ ਦੇਣੋਂ ਹਟ ਗਏ, ਤੂੰ ਕਰੇ ਉਹ ਲੈਫਟ ਨੇ। ਇਹਨਾਂ ਦੀ ਤਾਂ ਮੈਂ ਰੇਲ ਬਣਾਉਣਾ, ਕੱਢ ਯਾਰ ਇਹਨਾਂ ਨੂੰ ਗਾਲਾਂ।
ਵੱਡੇ ਕਲਨ ਮਾਦਰ ਇਹਨਾਂ ਤਾਂ ਸਵੇਰੇ ਸ਼ਾਮ ਇਹਨਾਂ ਨੂੰ ਗਾਲਾਂ ਕੱਢੇ ਟਾਈਮ ਕੱਢ ਕੇ, ਆਪਦੇ ਕੰਮ ਭਾਵੇਂ ਹੋਣ ਨਾ ਹੋਣ, ਇਹਨਾਂ ਨੂੰ ਗਾਲਾਂ ਜ਼ਰੂਰ ਭਰਾਵੇ। ਇਹਦੀ ਮਾਂ ਦੀ ਮਾਰੀ ਫਰੀ।
ਕੀ ਪੀਣੀ ਆ? ਪੀਸਾ ਤਾਂ ਮੈਂ ਇੰਨਾ ਕੁ ਵੀ ਨਹੀਂ ਖਾਦਾ।
ਅੱਜ ਹੀ ਦੇਖੀ ਕਮੈਂਟ ਆ ਜਾਣਗੇ ਤੇਰੇ, ਕਹਿਣਗੇ ਆਂਟੀ ਇੰਨਾ ਕੋਕ ਨਹੀਂ ਪੀਦਾ ਹੁੰਦਾ।
ਕੋਕ ਤਾਂ ਮੈਂ ਚਾਹੇ ਮੈਨੂੰ ਚਾਰ ਬੋਤਲਾਂ ਦੇ ਦਿਓ, ਪੀ ਲੂੰਗੀ।
ਮੂੰਹ ਤੇ ਪੀ ਲਾ ਮੱਝ ਦਾ, ਮੂੰਹ ਤੇ ਪੀ ਲਾ ਮੱਝ ਦਾ।
ਕਵਾਦ ਪੀ ਲੈਣੀ।
ਕਰ ਲੋ ਗੱਲ। ਇਹ ਆਪਦੀ ਮਾਂ ਨੂੰ ਕਹਿੰਦਾ ਫਿਰਦਾ ਗਾ ਵੀ ਮੱਝ ਦਾ ਮੂਤ ਪੀ ਲੈ। ਤੂੰ ਪੀ ਲੈ ਸਾਲਿਆ, ਤੇਰੇ ਲੰਘਦਾ ਨਹੀਂ ਹੈਗਾ।
ਪਹਿਲੀ ਤਾਂ ਗੱਲ ਉਹ ਘੂਸੇ ਕੱਟੇ ਆ, ਠੀਕ ਹੈ ਨਾ?
ਨਾ ਕੋਈ ਮਾਵਾਂ ਨੂੰ ਵੀ ਇਹੋ ਜਿਹੀਆਂ ਗੱਲਾਂ ਕਹਿੰਦਾ ਹੁੰਦਾ। ਤੂੰ ਕੁੜੀ ਆ ਪਿਆ ਕੈਮਰਾ ਔਨ ਕਰਕੇ ਆਪਦੀ ਮਾਂ ਨੂੰ ਸ਼ਰੇਆਮ ਕਹਿੰਦਾ ਫਿਰਦਾ, ਫੁੱਦੂਆ ਖੁਰਚਨੇ ਮੂੰਹਿਆਂ ਜਿਹਾ।
ਮਾਰ ਸਾਲੇ ਕਾ ਖੋਪੜੀ ਤੋੜ ਖੋਪੜੀ ਤੋੜ ਸਾਲੇ ਕਾ।
ਭੂਸਿਆ ਕੱਟੇ, ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ ਕੈਮਰਾ ਖੋਲ ਕੇ? ਇਹਨਾਂ ਮੇਰੇ ਸਾਲਿਆਂ ਦਾ ਉਹ ਕੰਮ ਹੋ ਗਿਆ, ਜਨਾਨੀਆਂ ਨੂੰ ਦਿਖਾਈ ਜਾਂਦੇ ਨੇ, ਮਾਂ ਪਿਓ ਨਾਲ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਨੇ।
ਫੁੱਦਿਓ, ਕਲੰਨੋ, ਮਦਰ ਚੋ, ਤੁਸੀਂ ਜੰਮੇ ਹੀ ਗਾਲਾਂ ਖਾਣ ਲਈ ਆ ਭੈਣ ਚੋਦੋ।
ਇਹ ਆਪਦੀਆਂ ਇਹੋ ਜਿਹੀਆਂ ਫੁੱਦੂ ਗੱਲਾਂ ਕਰਕੇ ਆਪਦੀ ਤਾਂ ਮਾਂ ਭੈਣ ਇਹਨੇ ਇੱਕ ਕਰਵਾਉਣੀ ਹੁੰਦੀ ਹੈ, ਆਪਦੀ ਤੀਵੀਂ ਦੀ ਵੀ ਕਰਵਾਉਂਦਾ ਗਾ ਤੇ ਆਪਦੀ ਮਾਂ ਦੀ ਵੀ ਕਰਵਾਉਂਦਾ ਗਾ ਵੀ ਮਾਤਾ ਤੂੰ ਤਾਂ ਸਿਆਣੀ ਬਿਆਣੀ ਹੈ, ਤੂੰ ਤਾਂ ਇਹਨੂੰ ਕਹਿ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਇਹਨਾਂ ਮੇਰੇ ਸਾਲਿਆਂ ਦੇ ਪਤਾ ਨਹੀਂ ਦਿਮਾਗ ਕਿੱਥੇ ਚ ਆ ਵੀ ਜਿਹੜਾ ਇਹਨਾਂ ਨੂੰ ਪਤਾ ਨਹੀਂ ਲੱਗਦਾ ਗਾ ਵੀ ਅਸੀਂ ਮੂੰਹ ਚੋਂ ਕੀ ਬੋਲ ਕੱਢਦੇ ਆ। ਫੇਰ ਇਹੋ ਜਿਹੇ ਕਹਿੰਦੇ ਹੁੰਦੇ ਨੇ ਵੀ ਲੋਕਾਂ ਨੂੰ ਸਾਡੀ ਖੁਰਾਕ ਦਾ ਕਿਵੇਂ ਪਤਾ ਲੱਗ ਗਿਆ। ਇਹ ਮੇਰੇ ਸਾਲੇ ਸਾਰਾ ਕੁਛ ਵਿਊਆਂ ਦੀ ਖਾਤਰ ਕਰਦੇ ਨੇ, ਤੀਵੀਂ ਵਿਊਆਂ ਦੀ ਖਾਤਰ ਦਿਖਾਉਂਦੇ ਨੇ। ਇਹੋ ਜਿਹੀਆਂ ਫੁੱਦੂ ਗੱਲਾਂ ਵੀ ਮੈਨੂੰ ਲੱਗਦਾ ਵਿਊਆਂ ਦੀ ਖਾਤਰ ਕਰਦੇ ਹੋਣਗੇ। ਵੈਸੇ ਤਾਂ ਇਹ ਬੰਦੇ ਹੀ ਫੁੱਦੂ ਨੇ। ਮੈਨੂੰ ਲੱਗਦਾ ਇਹਨਾਂ ਦਾ ਨਾਮ ਰੱਖਣਾ ਪਊਗਾ ਮੂਤ ਪੀਣੇ।
ਵੇ ਮੈਂ ਕਾਫੀ ਦੀ ਮੁਰੀਦ ਤੇ ਤੂੰ ਚਾਹ ਤੇ ਮਰੇ, ਕਾਫੀ ਔਖੀ ਸੌਖੀ ਪੀ ਲਾਂਗੇ ਤੇ ਹਾਂ ਤੂੰ ਕਰੇ, ਕੁਝ ਗਲਤ ਨਾ ਹੋ ਜੇ ਦਿਲ ਸਾਂ ਸਾਂ ਕਰੇ।
ਕੌਫੀ ਤਾਂ ਚੱਲ ਭਰਾਵਾ ਆਪਾਂ ਪੀ ਲਾਂਗੇ, ਪਰ ਮੈਂ ਤੈਨੂੰ ਇਹ ਗੱਲ ਕਹਿਣੀ ਚਾਹੁੰਦਾ ਗਾ ਵੀ
ਵੇ ਮੈਂ ਕਾਫੀ ਦੀ ਮੁਰੀਦ ਤੇ ਤੂੰ ਚਾਹ ਤੇ ਮਰੇ।
ਆਹ ਥੋੜੇ ਜਿਹੇ ਹੋਰ ਨਹੀਂ ਛੋਟੇ ਮਿਲੇ ਹੈਗੇ, ਮਾੜੇ ਜਿਹੇ ਹੋਰ ਛੋਟੇ ਪਵਾ ਦਿੰਦਾ। ਆ ਪੱਟ ਵਾਲਾ ਟੈਟੂ ਤਾਂ ਦਿਖਦੇ ਹੀ ਸੀ, ਨਾਲ ਹੋਰ ਕੁਛ ਵੀ ਦਿਖ ਜਾਂਦਾ।
Excuse me, please stop it.
ਕਿਉਂ ਭੈਣ ਚੋਦ ਆਪਦੀਆਂ ਤੁਸੀਂ ਜਨਾਨੀਆਂ ਦਾ ਜਲੂਸ ਕੱਢਦੇ ਹੋ? ਫੇਰ ਕਹਿੰਦਾ ਹੈਗਾ ਵੀ ਲੋਕਾਂ ਨੂੰ ਨਾਲੇ ਸ਼ੇਰਨੀ ਦਿਖ ਗਈ, ਨਾਲੇ ਸ਼ੇਰਨੀ ਦੀ ਉਹ।
समझ रहे हो? समझ रहे हो आप? समझ रहे हो ना?
ਨਾਲੇ ਮੈਂ ਤਾਂ ਕਹਿਣਾ ਗਾ ਵੀ ਇਹ ਕੁਛ ਹੋਵੇ ਨਾ, ਪਰ ਜਿਹੜੇ ਤੁਸੀਂ ਟੈਟੂ ਠੂਠੂ ਜੀ ਦਿਖਾਉਂਦੇ ਹੋ, ਜਨਤਾ ਨੇ ਇਹਦੇ ਤੋਂ ਹੀ ਪਛਾਣਨਾ ਗਾ।
ਵੇ ਮੈਂ ਕਾਫੀ ਦੀ ਮੁਰੀਦ ਤੇ ਤੂੰ ਚਾਹ ਤੇ ਮਰੇ, ਕਾਫੀ ਔਖੀ ਸੌਖੀ ਪੀ ਲਾਂਗੇ ਤੇ ਹਾਂ ਤੂੰ ਕਰੇ।
ਇਹ ਕਾਪੀ ਦੀ ਮਰੀਦਾ ਤੇ ਇਹਦੇ ਵਾਲਾ ਚਾਹ ਤੇ ਮਰੇ ਤੇ ਜਨਤਾ ਇਹਨਾਂ ਦੀਆਂ ਰੀਲਾਂ ਤੇ ਮਰੇ, ਇਹਨਾਂ ਦੇ ਪੱਟਾਂ ਤੇ ਮਰੇ, ਇਹਨਾਂ ਦੀਆਂ ਲੱਤਾਂ ਤੇ ਮਰੇ। ਜਨਤਾ ਹੁਣ ਬਾਥਰੂਮ 'ਚ ਹੀ ਜਾਊਗੀ, ਹੋਰ ਦੱਸੋ ਮੈਨੂੰ ਕੀ ਕਰੇ? ਇਹ ਤਾਂ ਟੈਟੂ ਐ ਛਪਾਈ ਫਿਰਦੀ ਹੈ ਜਿਵੇਂ ਜੱਸੇ ਪੱਟੀ ਵਰਗੇ ਪੱਟ ਹੁੰਦੇ ਨੇ। ਹੈਗੇ ਤਾਂ ਚੱਲ ਪੋਲੜ ਜੇ ਨੇ, ਪਰ ਜੱਸੇ ਪੱਟੀ ਵਰਗੇ ਤਾਂ ਨਹੀਂ ਹੈਗੇ, ਉਹ ਹੌਟ ਨੇ। ਬਾਕੀ ਦੋਸਤੋ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਗਾ, ਪੰਜਾਬ 'ਚ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਚੁੱਕੇ ਨੇ। ਜਿੰਨਾ ਜਿੰਨਾ ਤੋਂ ਵੀ ਹੈਲਪ ਹੁੰਦੀ ਆ ਤਾਂ ਸਾਰੇ ਜ਼ਰੂਰ ਕਰਿਓ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ।